ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਵੀਡੀਓ ਦਾ ਖਾਲਸਾ ਜੀ ਸੈਕਿੰਡ ਪਾਰਟ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਫਸਟ ਪਾਰਟ ਅਗਰ ਤੁਸੀਂ ਨਹੀਂ ਦੇਖਿਆ ਤਾਂ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ ਖਾਲਸਾ ਜੀ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਤਰ੍ਹਾਂ ਖਾਲਸਾ ਜੀ ਜਦੋਂ ਮਾਸਟਰ ਨੇ ਬੱਚੇ ਨੂੰ ਕਿਹਾ ਕਿ ਅਗਰ ਤੂੰ ਇਸ ਤੋਂ ਘਟੀਆ ਨੰਬਰ ਲਏ, ਪੜ੍ਹਾਈ ਦੇ ਵਿੱਚੋਂ ਘੱਟ ਨੰਬਰ ਲਏ ਤਾਂ ਮੈਂ ਤੇਰੀ ਫੀਸ ਲੈਣੀ ਸ਼ੁਰੂ ਕਰ ਦੇਵਾਂਗਾ। ਤੇ ਉਹ ਬੱਚੇ ਦੇ ਮਨ ਦੇ ਵਿੱਚ ਵਿਚਾਰ ਆਈ ਕਿ ਮੇਰੀ ਪੜ੍ਹਾਈ ਦੇ ਕਰਕੇ ਜੋ ਮਾਸਟਰ ਸਕੂਲ ਦੇ ਵਿੱਚ ਉਸਨੇ ਮੇਰੀ ਫੀਸ ਮਾਫ ਕਰ ਦਿੱਤੀ ਏ। ਤੇ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਫੁਰਨਾ ਆਇਆ ਕਿ ਜਿਵੇਂ ਉਸਨੇ ਕੋਈ ਚੀਜ਼ ਹਾਸਲ ਕਰ ਲਈ ਹੁੰਦੀ ਏ। ਇੱਕ ਉਹਦੇ ਮਨ ਦੇ ਵਿੱਚ ਭਾਵਨਾ ਜਾਗੀ, ਹੌਸਲਾ ਵਧਿਆ, ਜਿਸ ਦੇ ਕਰਕੇ ਉਹ ਬੱਚੇ ਨੇ ਪਲੱਸ ਟੂ ਦੀ ਪੜ੍ਹਾਈ ਤਾਂ ਇੱਕ ਪਿੰਡ ਦੇ ਵਿੱਚ ਹੀ ਕੀਤੀ। ਉਸ ਤੋਂ ਬਾਅਦ ਦੇ ਵਿੱਚ ਉਚੇਰੀ ਵਿੱਦਿਆ ਪ੍ਰਾਪਤ ਕਰਨ ਦੇ ਲਈ ਉਹ ਨਾਲ ਲੱਗਦੇ ਸ਼ਹਿਰ ਦੇ ਵਿੱਚ ਗਿਆ। ਉੱਥੇ ਜਾ ਕੇ ਹੀ ਉਹਨੇ ਪੜ੍ਹਨਾ ਸ਼ੁਰੂ ਕੀਤਾ ਤੇ ਰਹਿਣਾ ਸ਼ੁਰੂ ਕੀਤਾ। ਸਵੇਰ ਦੇ ਸਮੇਂ ਉਸਨੇ ਆਪਣੀ ਪੜ੍ਹਾਈ ਕਰਨੀ, ਪੜ੍ਹਾਈ ਤੋਂ ਬਾਅਦ ਦੇ ਸਮੇਂ ਉਸਨੇ ਕੋਈ ਨਾ ਕੋਈ ਕੰਮ ਤੇ ਲੱਗਿਆ ਜੋ ਉਹ ਉਹਨੇ ਜਾ ਕੇ ਕੰਮ ਕਰਨਾ, ਕਿਉਂਕਿ ਪੜ੍ਹਾਈ ਦਾ, ਰਹਿਣ ਸਹਿਣ ਦਾ ਤੇ ਰੋਟੀ ਪਾਣੀ ਦਾ ਖਰਚਾ ਵੀ ਖਾਲਸਾ ਜੀ ਉਸ ਬੱਚੇ ਨੇ ਕੱਢਣਾ ਸੀ। ਬਹੁਤ ਮਿਹਨਤ ਕਰਦਾ ਸੀ, ਬਹੁਤ ਵਧੀਆ ਆਪਣਾ ਫੀਸ ਵੀ ਭਰਦਾ ਸੀ, ਆਪਣਾ ਗੁਜ਼ਾਰਾ ਕਰਦਾ ਸੀ। ਬਸ ਇੱਕ ਹੀ ਚੀਜ਼ ਦੀ ਪ੍ਰੋਬਲਮ ਸੀ ਉਸ ਨੂੰ ਕਿ ਉਸ ਦੀ ਨੀਂਦ ਨਹੀਂ ਸੀ ਪੂਰੀ ਹੁੰਦੀ। ਇਸੇ ਤਰ੍ਹਾਂ ਖਾਲਸਾ ਜੀ ਸਮਾਂ ਬੀਤਦਾ ਜਾਂਦਾ ਏ ਤੇ ਉਹ ਔਰਤ ਜਿਸ ਦੀ ਇਸ ਬੱਚੇ ਨੇ ਫੀਸ ਭਰਨ ਦੇ ਵਿੱਚ ਬੱਚੇ ਦੀ ਮਦਦ ਕੀਤੀ ਸੀ, ਜਿਸ ਦਾ ਘਰ ਵਾਲਾ ਪਿੰਡ ਦਾ ਬਹੁਤ ਵੱਡਾ ਸ਼ਾਹੂਕਾਰ ਸੀ, ਤੇ ਖਾਲਸਾ ਜੀ ਉਹਨਾਂ ਦਾ ਵੀ ਕੋਈ ਬਹੁਤਾ ਜ਼ਿਆਦਾ ਗੁਜ਼ਾਰਾ ਨਹੀਂ ਸੀ ਹੁੰਦਾਗਾ। ਤੇ ਜਿਵੇਂ ਸਿਆਣੇ ਕਹਿੰਦੇ ਨੇ ਕਿ ਵਿਹਲੇ ਬੈਠਿਆਂ ਤਾਂ ਉਹਨਾਂ ਦੇ ਕੋਲ ਵੀ ਕੁਝ ਨਹੀਂ ਰਹਿੰਦਾ ਜਿਨ੍ਹਾਂ ਦੇ ਕੋਲ ਥੋੜ੍ਹੀ ਬਹੁਤ ਜਮ੍ਹਾਂ ਪੂੰਜੀ ਪਈ ਹੁੰਦੀ ਏ। ਵੀ ਆਪਾਂ ਨੂੰ ਕੁਝ ਨਾ ਕੁਝ ਵਿਹਲੇ ਵਿਹਲਿਆਂ ਤੋਂ ਹਟ ਕੇ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ, ਤਾਂ ਕਿ ਆਪਣੇ ਉੱਪਰ ਖਾਲਸਾ ਜੀ ਕਿਸੇ ਵੀ ਚੀਜ਼ ਦਾ ਬੋਝ ਨਾ ਪਵੇ, ਜਿਸ ਕਰਕੇ ਆਪਾਂ ਨੂੰ ਕੋਈ ਨਾ ਕੋਈ ਮਿਹਨਤ ਕਰਦੇ ਰਹਿਣਾ ਚਾਹੀਦਾ।
ਇਸ ਤਰ੍ਹਾਂ ਖਾਲਸਾ ਜੀ ਇਸ ਔਰਤ ਕਾ ਵੀ ਗੁਜ਼ਾਰਾ ਹੁਣ ਬਹੁਤ ਔਖਾ ਹੁੰਦਾ ਸੀ ਤੇ ਪਹਿਲਾਂ ਵਰਗੇ ਹਾਲਾਤ ਨਹੀਂ ਸੀ ਰਹੇ, ਕਿਉਂਕਿ ਜੋ ਬੇਟਾ ਸੀ ਇਸ ਔਰਤ ਦਾ ਉਹ ਵੀ ਪੜ੍ਹਨ ਦੇ ਵਿੱਚ ਬਿਜੀ ਸੀ ਤੇ ਇਸ ਔਰਤ ਨੇ ਵੀ ਕੋਈ ਕੰਮ ਨਹੀਂ ਸੀ ਕੀਤਾ, ਜਿਸ ਕਰਕੇ ਜੋ ਜਮ੍ਹਾਂ ਪੂੰਜੀ ਸੀ ਉਹ ਵੀ ਸਾਰੀ ਲੱਗ ਗਈ ਸੀ। ਤੇ ਇਸ ਤਰ੍ਹਾਂ ਜਦੋਂ ਸਮਾਂ ਬੀਤਦਾ ਜਾਂਦਾ ਏ ਤੇ ਇਸ ਔਰਤ ਦੇ ਘਰ ਦੇ ਵਿੱਚ ਵੀ ਮਾੜੇ ਹਾਲਾਤ ਹੋ ਜਾਂਦੇ ਨੇ। ਔਰਤ ਨੂੰ ਨਾ ਇਲਾਜ ਬਿਮਾਰੀ ਲੱਗ ਜਾਂਦੀ ਏ, ਪਰ ਫਿਰ ਵੀ ਖਾਲਸਾ ਜੀ ਉਸ ਔਰਤ ਨੇ ਕਾਫੀ ਆਪਣਾ ਇਲਾਜ ਕਰਵਾਇਆ, ਵੈਦ ਕੋਲ, ਹਕੀਮ ਕੋਲ, ਦੇਸੀ ਅੰਗਰੇਜ਼ੀ ਸਾਰੀਆਂ ਦਵਾਈਆਂ ਉਹਨਾਂ ਨੇ ਲਈਆਂ, ਪਰ ਫਿਰ ਵੀ ਉਹਨਾਂ ਨੂੰ ਕੋਈ ਫਰਕ ਨਾ ਪਿਆ। ਉਹ ਸਭ ਨੇ ਪੈਸੇ ਇਕੱਠੇ ਕਰਕੇ ਇਹੀ ਕਹਿ ਦੇਣਾ ਕਿ ਭਾਈ ਤੁਹਾਡੇ ਕੁਝ ਕੁ ਮਹੀਨੇ ਨੇ, ਤੁਹਾਡਾ ਇਲਾਜ ਨਹੀਂ ਹੋ ਸਕਦਾ, ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ। ਪਰ ਜੋ ਔਰਤ ਦਾ ਬੱਚਾ ਸੀ ਖਾਲਸਾ ਜੀ, ਉਹ ਬਹੁਤ ਮਿਹਨਤੀ ਸੀ ਤੇ ਉਹ ਆਪਣੀ ਮਾਂ ਨੂੰ ਕਹਿਣ ਲੱਗਾ, ਕਿਉਂਕਿ ਉਹ ਆਪਣੀ ਮਾਂ ਤੋਂ ਦੂਰ ਨਹੀਂ ਸੀ ਹੋਣਾ ਚਾਹੁੰਦਾ, ਇਸ ਕਰਕੇ ਖਾਲਸਾ ਜੀ ਬੱਚਾ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਜੋ ਵੀ ਪਿਓ ਨੇ ਜੋ ਕੁਝ ਵੀ ਜੋੜਿਆ ਏ ਉਹ ਆਪਣੇ ਲਈ ਹੀ ਜੋੜਿਆ ਏ, ਤੇ ਮੈਂ ਇਹ ਸਭ ਕੁਝ ਵੇਚ ਕੇ ਤੇਰਾ ਇੱਕ ਵਧੀਆ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਹੌਸਪੀਟਲ ਦੇ ਵਿੱਚ ਇਲਾਜ ਕਰਵਾ ਦੇਣਾ। ਪਰ ਫਿਰ ਵੀ ਖਾਲਸਾ ਜੀ ਉਸਦੀ ਮਾਤਾ ਨੇ ਮਨ੍ਹਾ ਕਰ ਦਿੱਤਾ। ਮਨ੍ਹਾ ਕਰਨ ਤੋਂ ਬਾਅਦ ਦੇ ਵਿੱਚ ਬੱਚੇ ਨੇ ਆਪਣੀ ਜਿੱਦ ਨੂੰ ਪੁਗਾ ਕੇ ਤੇ ਆਪਣੀ ਮਾਤਾ ਨੂੰ ਇਹ ਕਿਹਾ ਕਿ ਕੋਈ ਗੱਲ ਨਹੀਂ, ਸਭ ਕੁਝ ਆਪਣੇ ਲਈ ਏ, ਤੇ ਇੱਕ ਚੰਗੇ ਸ਼ਹਿਰ ਦੇ ਵਿੱਚ ਚੰਗੇ ਹਸਪਤਾਲ ਦੇ ਵਿੱਚ ਆਪਣੀ ਮਾਤਾ ਨੂੰ ਦਾਖਲ ਕਰਵਾਇਆ, ਉੱਥੇ ਇਲਾਜ ਸ਼ੁਰੂ ਕਰਵਾਇਆ। ਤੇ ਉੱਥੇ ਦੇ ਜੋ ਹਸਪੀਟਲ ਦੇ ਡਾਕਟਰ ਸਨ ਖਾਲਸਾ ਜੀ, ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਤੇ ਖਾਲਸਾ ਜੀ ਜੋ ਉਸ ਔਰਤ ਦਾ ਇਲਾਜ ਕਰਦਾ ਸੀ ਡਾਕਟਰ, ਉਸ ਦਾ ਵੀ ਬਹੁਤ ਜ਼ਿਆਦਾ ਚੰਗਾ ਸੁਭਾਅ ਸੀ। ਉਹਨੇ ਇਲਾਜ ਕਰਨ ਆਉਣਾ ਤੇ ਔਰਤ ਦੇ ਨਾਲ ਕਾਫੀ ਗੱਲਾਂ ਬਾਤਾਂ ਕਰਨੀਆਂ, ਉਹਨਾਂ ਦੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਤੇ ਪਰਮਾਤਮਾ ਦੀਆਂ ਗੱਲਾਂ ਕਰਨੀਆਂ। ਪਰ ਖਾਲਸਾ ਜੀ ਉਸ ਮਾਤਾ ਨੇ ਕਹਿਣਾ ਕਿ ਮੇਰੇ ਕੋਲ ਜੋ ਜਮ੍ਹਾਂ ਪੂੰਜੀ ਸੀ ਉਹ ਮੈਂ ਆਪਣੇ ਬੇਟੇ ਨੂੰ ਦੇਣ ਦੀ ਬਜਾਏ ਮੈਂ ਆਪਣੇ ਬੱਚੇ ਤੇ ਬੋਝ ਬਣ ਗਈ ਹਾਂ। ਪਰ ਖਾਲਸਾ ਜੀ ਉਸ ਡਾਕਟਰ ਨੇ ਮਾਤਾ ਨੂੰ ਬਹੁਤ ਸਮਝਾਉਣਾ ਕਿ ਕੋਈ ਗੱਲ ਨਹੀਂ, ਬੱਚੇ ਆਪਣੇ ਮਾਪਿਆਂ ਦੇ ਲਈ ਕਰਦੇ ਨੇ ਤੇ ਮਾਪੇ ਬੱਚਿਆਂ ਦੇ ਲਈ ਕਰਦੇ ਨੇ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਨੂੰ ਤੰਦਰੁਸਤ ਕਰਕੇ ਭੇਜਾਂਗੇ ਤੇ ਤੁਸੀਂ ਆਪਣੇ ਘਰ ਜਾ ਕੇ ਮਾਂ ਪੁੱਤ ਕੋਈ ਵੀ ਮਿਹਨਤ ਕਰਕੇ ਆਪਣਾ ਕੁਝ ਵੀ ਬਣਾ ਸਕਦੇ ਹੋ, ਕਿ ਇੰਨੀ ਕੁ ਤਾਂ ਤੁਹਾਡੇ ਕੋਲ ਜਮ੍ਹਾਂ ਪੂੰਜੀ ਹੋਵੇਗੀ ਕਿ ਤੁਸੀਂ ਥੋੜ੍ਹੇ ਬਹੁਤ ਪੈਸਿਆਂ ਦੇ ਨਾਲ ਆਪਣਾ ਕੋਈ ਹੋਰ ਕੰਮ ਸ਼ੁਰੂ ਕਰ ਸਕਦੇ ਹੋ, ਕਿਉਂਕਿ ਪੈਸਾ ਪੈਸੇ ਨੂੰ ਕਮਾਉਂਦਾ ਹੈ। ਇਸ ਤਰ੍ਹਾਂ ਖਾਲਸਾ ਜੀ ਉਸ ਡਾਕਟਰ ਨੇ ਮਾਤਾ ਜੀ ਨੂੰ ਸਮਝਾਉਣਾ ਤੇ ਉਹਨਾਂ ਦੇ ਅੰਦਰ ਸਕਾਰਾਤਮਕ ਲੈ ਕੇ ਆਉਣੀ। ਤੇ ਹੁਣ ਖਾਲਸਾ ਜੀ ਉਹ ਔਰਤ ਮਾਤਾ ਇੰਨੇ ਵਧੀਆ ਹੋ ਗਏ ਸਨ, ਇੰਨਾ ਵਧੀਆ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦੇ ਸੀ ਜਿਹੜੇ ਕਿ ਜਿਉਣਾ ਨਹੀਂ ਸੀ ਚਾਹੁੰਦੇ, ਉਹਨਾਂ ਨੂੰ ਆਸ ਉਮੀਦ ਵੀ ਨਹੀਂ ਸੀ ਠੀਕ ਹੋਣ ਦੀ, ਪਰ ਹੁਣ ਉਹ ਡਾਕਟਰ ਦੇ ਹੌਸਲੇ ਦੇ ਨਾਲ ਇੱਕ ਉਹਨਾਂ ਦੇ ਅੰਦਰ ਆਸ ਉਮੀਦ ਬਣੀ। ਇਸ ਤਰ੍ਹਾਂ ਖਾਲਸਾ ਜੀ ਸਮਾਂ ਬੀਤਦਾ ਜਾਂਦਾ ਏ ਤਾਂ ਜਦੋਂ ਦੋ ਮਹੀਨੇ ਹੋ ਜਾਂਦੇ ਨੇ, ਉਹ ਔਰਤ ਬਿਲਕੁਲ ਠੀਕ ਹੋ ਜਾਂਦੀ ਏ, ਤੰਦਰੁਸਤ ਹੋ ਜਾਂਦੀ ਏ। ਹੋਣ ਤੋਂ ਬਾਅਦ ਦੇ ਵਿੱਚ ਹੁਣ ਉਹਨੂੰ ਇੱਕ ਹੋਰ ਗੱਲ ਸਤਾਉਣੀ ਸ਼ੁਰੂ ਹੋ ਜਾਂਦੀ ਏ। ਜਿਵੇਂ ਖਾਲਸਾ ਜੀ ਉਹ ਔਰਤ ਸੋਚਦੀ ਏ ਕਿ ਮੈਨੂੰ ਇਸ ਹੌਸਪੀਟਲ ਦੇ ਵਿੱਚ ਆਏ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਏ, ਦੋ ਢਾਈ ਮਹੀਨੇ ਹੋ ਗਏ ਨੇ, ਇਸ ਹੌਸਪੀਟਲ ਦਾ ਤਾਂ ਬਹੁਤ ਜ਼ਿਆਦਾ ਖਰਚਾ ਬਣ ਗਿਆ ਹੋਣਾ ਏ, ਮੇਰੇ ਪੁੱਤ ਦੀ ਜ਼ਮੀਨ ਵਿਕਣ ਤੋਂ ਬਾਅਦ ਦੇ ਵਿੱਚ ਵੀ ਕੀ ਪਤਾ ਇਹ ਖਰਚਾ ਪੂਰਾ ਹੋਣਾ ਏ ਕਿ ਨਹੀਂ। ਉਹਨੂੰ ਇਹ ਗੱਲ ਖਾਲਸਾ ਜੀ ਸਤਾਉਣ ਲੱਗੀ। ਇਸ ਤਰ੍ਹਾਂ ਖਾਲਸਾ ਜੀ ਉਹ ਔਰਤ ਦਾ ਬੱਚਾ ਡਾਕਟਰਾਂ ਨੂੰ ਜਾ ਕੇ ਕਹਿਣ ਲੱਗਾ ਦੂਜੇ ਪਾਸੇ ਕਿ ਮੇਰੇ ਮਾਤਾ ਜੀ ਬਿਲਕੁਲ ਤੰਦਰੁਸਤ ਹੋ ਗਏ ਨੇ ਤੇ ਤੁਸੀਂ ਸਾਨੂੰ ਕਿਸ ਦਿਨ ਹੌਸਪੀਟਲ ਤੋਂ ਛੁੱਟੀ ਦਿਓਗੇ? ਤਾਂ ਡਾਕਟਰਾਂ ਨੇ ਖਾਲਸਾ ਜੀ ਉਹਨਾਂ ਨੂੰ ਕਿਹਾ ਕਿ ਕੱਲ੍ਹ ਨੂੰ, ਭਾਵ ਕਿ ਅਗਲੇ ਦਿਨ ਤੁਹਾਨੂੰ ਛੁੱਟੀ ਦੇਵਾਂਗੇ। ਜਦੋਂ ਉਸ ਤੋਂ ਅਗਲਾ ਦਿਨ ਖਾਲਸਾ ਜੀ ਆਉਂਦਾ ਏ ਤਾਂ ਉਹ ਜਾ ਕੇ ਬੱਚਾ ਪੁੱਛਦਾ ਏ ਕਿ ਤੁਸੀਂ ਸਾਡਾ ਬਿੱਲ ਤਿਆਰ ਕਰ ਦਿੱਤਾ, ਜਦੋਂ ਆਪਣੀ ਮਾਤਾ ਨੂੰ ਘਰ ਲੈ ਕੇ ਜਾਣਾ ਸੀ ਉਸਨੇ। ਤਾਂ ਉਹ ਡਾਕਟਰ ਕਹਿੰਦੇ ਆ ਕਿ ਉਸ ਪੱਤਰ ਦੇ ਵਿੱਚ ਜੋ ਸੀਲ ਬੰਦ ਏ ਉਸ ਦੇ ਵਿੱਚ ਤੁਹਾਡਾ ਬਿੱਲ ਏ, ਉਸ ਨੂੰ ਖੋਲ੍ਹ ਲਓ ਤੇ ਖੋਲ੍ਹ ਕੇ ਦੇਖ ਲਓ। ਪਰ ਉਹ ਔਰਤ ਆਪਣੇ ਬੱਚੇ ਨੂੰ ਕਹਿਣ ਲੱਗੀ, ਕਹਿੰਦੀ ਪੁੱਤਰ ਇਹ ਤੂੰ ਨਹੀਂ ਖੋਲ੍ਹਣਾ, ਇਹ ਮੈਂ ਖੋਲ੍ਹਾਂਗੀ ਤੇ ਖੋਲ੍ਹ ਕੇ ਦੇਖਾਂਗੀ ਕਿ ਕਿੰਨਾ ਕੁ ਬਿੱਲ ਬਣਿਆ ਹੋਇਆ। ਜਦੋਂ ਖਾਲਸਾ ਜੀ ਉਹ ਔਰਤ ਖੋਲ੍ਹਦੀ ਏ, ਖੋਲ੍ਹ ਕੇ ਤੇ ਉਹ ਦੇਖਦੀ ਏ ਤੇ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਭਰ ਆਉਂਦਾ ਏ। ਇਸ ਤਰ੍ਹਾਂ ਖਾਲਸਾ ਜੀ ਉਸ ਪੱਤਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਮਾਤਾ ਜੀ ਜੋ ਵੀ ਤੁਹਾਡਾ ਇੱਥੇ ਇਲਾਜ ਹੋਇਆ ਹੈ, ਜੋ ਵੀ ਖਰਚਾ ਹੋਇਆ ਹੈ, ਉਸ ਦਾ ਬਿੱਲ ਅੱਜ ਤੋਂ ਵੀਹ ਸਾਲ ਪਹਿਲਾਂ ਹੀ ਉਤਰ ਗਿਆ ਸੀ। ਸ਼ਾਇਦ ਤੁਹਾਨੂੰ ਯਾਦ ਏ ਜਾਂ ਨਹੀਂ ਯਾਦ, ਪਰ ਮੈਨੂੰ ਚੰਗੀ ਤਰ੍ਹਾਂ ਯਾਦ ਏ, ਦੁੱਧ ਦਾ ਗਲਾਸ, ਚਾਰ ਲੱਡੂ, ਪਾਣੀ ਦਾ ਗਲਾਸ, ਇਹ ਸਭ ਚੀਜ਼ਾਂ। ਉਸ ਸਮੇਂ ਤੁਸੀਂ ਸਮਰੱਥ ਸੀ, ਤੁਸੀਂ ਮੇਰੀ ਮਦਦ ਕੀਤੀ ਤੇ ਨਾਲ ਮੈਨੂੰ ਇਹ ਵੀ ਕਿਹਾ ਸੀ ਕਿ ਜਦੋਂ ਤੂੰ ਸਮਰੱਥ ਹੋ ਗਿਆ ਤਾਂ ਤੂੰ ਕਿਸੇ ਦੀ ਮਦਦ ਕਰੀਂ। ਤਾਂ ਇਸ ਕਰਕੇ ਅੱਜ ਮੈਨੂੰ ਪਰਮਾਤਮਾ ਨੇ ਇਸ ਕਾਬਿਲ ਬਣਾਇਆ ਏ ਕਿ ਮੈਂ ਕਿਸੇ ਨੂੰ ਤੰਦਰੁਸਤ ਕਰ ਸਕਦਾ ਹਾਂ ਜਾਂ ਕਿਸੇ ਦੀ ਮਦਦ ਕਰ ਸਕਦਾ ਹਾਂ। ਮੇਰੀ ਮਾਤਾ ਨੇ ਮੈਨੂੰ ਕਿਹਾ ਸੀ ਕਿ ਕਿਸੇ ਤੋਂ ਮੰਗ ਕੇ ਕਦੇ ਨਹੀਂ ਖਾਣਾ।
ਤੇ ਮੈਂ ਆਪਣੀ ਜਨਮਦਾਤੀ ਮਾਂ ਦੀ ਗੱਲ ਨੂੰ ਵੀ ਪੱਲੇ ਬੰਨ੍ਹ ਕੇ ਰੱਖਿਆ ਤੇ ਉਸ ਦਿਨ ਤੋਂ ਮੈਂ ਤੁਹਾਨੂੰ ਵੀ ਆਪਣੀ ਮਾਂ ਹੀ ਸਮਝ ਲਿਆ ਸੀ ਤੇ ਤੁਸੀਂ ਵੀ ਮਾਂ ਵਾਲਾ ਫਰਜ਼ ਨੂੰ ਅਦਾ ਕੀਤਾ ਹੈ। ਇਸ ਤਰ੍ਹਾਂ ਖਾਲਸਾ ਜੀ ਉਹ ਬੱਚਾ ਸੀ ਜੋ ਔਰਤ ਨੂੰ ਇੱਕ ਲੈਟਰ ਦੇ ਉੱਪਰ ਲਿਖ ਕੇ ਭੇਜਿਆ। ਇਸ ਤਰ੍ਹਾਂ ਖਾਲਸਾ ਜੀ ਉਸ ਬੱਚੇ ਨੇ ਉਸ ਔਰਤ ਦੀ ਮਦਦ ਕੀਤੀ। ਤੇ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਮਝ ਆਉਂਦੀ ਏ ਕਿ ਪਰਮਾਤਮਾ ਨੇ ਹਰ ਇੱਕ ਮਨੁੱਖ ਦੇ ਇਨਸਾਨ ਦੇ ਵਿੱਚ ਕਾਬਲੀਅਤ ਭਰੀ ਹੋਈ ਏ, ਕਿਉਂਕਿ ਖਾਲਸਾ ਜੀ ਸਾਨੂੰ ਔਖੇ ਸਮੇਂ ਦੇ ਵਿੱਚ ਡੋਲਣਾ ਨਹੀਂ ਚਾਹੀਦਾ। ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਰੱਥ ਬਣਾ ਦੇਣ, ਸਾਡੀ ਝੋਲੀ ਦੇ ਵਿੱਚ ਕੁਝ ਪਾ ਦੇਣ, ਤਾਂ ਉਸ ਸਮੇਂ ਖਾਲਸਾ ਜੀ ਸਾਨੂੰ ਪੈਰ ਜ਼ਮੀਨ ਤੇ ਰੱਖ ਕੇ ਤੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਏ। ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।